ਜਦੋਂ ਮੈਂ ਕਾਲਜੋਂ ਹਟ ਕੇ ਆਇਆ ਸੀ, ਮੇਰਾ ਤੁਹਾਡਾ ਉਦੋਂ ਦਾ ਪ੍ਰੇਮ ਸ਼ੁਰੂ ਹੋਇਆ ਤੇ ਅੱਜ ਤੱਕ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਨਿਭਾਇਆ। ਜਿੱਥੇ ਮੈਂ ਜ਼ਿਲ੍ਹੇ ਦੇ ਵਰਕਰਾਂ ਦਾ, ਲੀਡਰਾਂ ਦਾ ਧੰਨਵਾਦ ਕਰਦਾ, ਉੱਥੇ ਮੈਂ ਜੀ ਆਇਆਂ ਕਹਿੰਦਾ ਜਿਹੜੀ ਕਮੇਟੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ ਭਰਤੀ ਕਰਨ ਵਾਸਤੇ ਜਦੋਂ ਦੋ ਤਰੀਕ ਨੂੰ, ਦੋ ਦਸੰਬਰ ਨੂੰ ਉਹਨਾਂ ਨੇ ਸਾਰੀ ਕੌਮ ਨੂੰ ਫਰਮਾਨ ਜਾਰੀ ਕੀਤਾ ਸੀ ਵੀ ਸਾਰੇ ਆਪਣੇ ਆਪਣੀਆਂ ਦੁਕਾਨਾਂ, ਆਪਣੇ ਆਪਣੇ ਚੁੱਲ੍ਹੇ ਸਮੇਟ ਦਿਓ ਤੇ ਪੰਜਾਬ ਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਸਾਰੇ ਇੱਕ ਹੋ ਜਾਓ। ਸੱਤ ਮੈਂਬਰੀ ਕਮੇਟੀ ਬਣਾਈ ਸੀ, ਸਾਰੇ ਗੁਨਾਹ ਮੰਨ ਕੇ ਉਹਦੇ ਤੋਂ ਬਾਅਦ ਫਿਰ ਨਾਂ ਨਹੀਂ ਮੈਂ ਲੈਣਾ ਚਾਹੁੰਦਾ ਉਹਨਾਂ ਦਾ, ਉਹ ਫਿਰ ਮੁੱਕਰ ਗਏ। ਧਾਮੀ ਸਾਹਿਬ ਕੋ ਅਸਤੀਫਾ ਦਵਾਤਾ, ਬਡੂੰਗਰ ਸਾਹਿਬ ਕੋ ਅਸਤੀਫਾ ਦਵਾਤਾ। ਫਿਰ ਅਸੀਂ ਜਥੇਦਾਰ ਸਾਹਿਬ ਦੇ ਕੋਲ ਗਏ, ਉਹਨਾਂ ਕਿਹਾ ਕੋਈ ਨਹੀਂ, ਜਿਹੜਾ ਚਲਾ ਗਿਆ ਜਾਣ ਦਿਓ, ਤੁਸੀਂ ਪੰਜ ਮੈਂਬਰੀ ਪੰਜਾਬ 'ਚ ਜਾਓ, ਭਰਤੀ ਕਰੋ ਤੇ ਮੁੱਢੋਂ ਛੁੱਢੋਂ ਸਰਕਲ ਤੋਂ ਲੈ ਕੇ ਪ੍ਰਧਾਨ ਵਾਸਤੇ ਡੈਲੀਗੇਟ ਬਣਾ ਕੇ ਨਵੇਂ ਪ੍ਰਧਾਨ ਦੀ ਚੋਣ ਕਰੋ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਹਾਂ, ਤੁਸੀਂ ਬਹੁਤ ਭਾਰੀ ਗਿਣਤੀ 'ਚ ਆ ਗਏ ਹੋ। ਮੈਂ ਜਸਵੰਤ ਇੱਕ ਇੱਕ ਨੂੰ ਜਾਣਦਾ, ਤੁਸੀਂ ਆਏ ਹੋ, ਜੀ ਆਇਆਂ ਨੂੰ। ਹਾਲੇ ਬਹੁਤ ਸੰਗਤ ਆਉਣੀ ਹੈ। ਉਹਨਾਂ ਨੇ ਜ਼ਿਲ੍ਹਿਆਂ ਵਿੱਚ ਜਾ ਕੇ ਕੰਮ ਸ਼ੁਰੂ ਕੀਤਾ ਤੇ ਹੁਣ ਜੋ ਕੁਝ ਹੋ ਰਿਹਾ ਤੁਹਾਡੇ ਸਾਹਮਣੇ ਹੈ। ਜਥੇਦਾਰ ਨੇ ਕਿਹਾ ਸੀ ਵੀ ਤੁਹਾਡੀਆਂ ਗਲਤ ਨੀਤੀਆਂ ਨੇ ਪੰਥ ਕਮਜ਼ੋਰ ਕਰ ਦਿੱਤਾ ਹੈ, ਅਕਾਲੀ ਦਲ ਮਾਰ ਦਿੱਤਾ ਹੈ। ਤੁਸੀਂ ਕਦੀ ਪੰਦਰਾਂ ਸੀਟਾਂ, ਕਦੀ ਦੋ ਸੀਟਾਂ, ਕਦੀ ਇੱਕ ਸੀਟ। ਜਿਹੜਾ ਅਕਾਲੀ ਦਲ ਪੰਜਾਬ ਦੀ ਹਰਮਨ ਪਿਆਰੀ ਪਾਰਟੀ ਸੀ, ਉਹ ਸਾਡੇ ਲੀਡਰਾਂ ਦੀ ਕਰਤੂਤ ਕਰਕੇ ਅੱਜ ਪੰਜਵੇਂ ਨੰਬਰ ਤੇ ਚਲ ਗਈ ਹੈ। ਸੋ ਅੱਜ ਫਿਰ ਜਥੇਦਾਰ ਜੀ ਦੇ ਫਰਮਾਨ ਦੇ ਮੁਤਾਬਕ ਅਕਾਲ ਤਖਤ ਤੋਂ ਬਣਾਈ ਹੋਈ ਕਮੇਟੀ ਨਗਰਾਂ 'ਚ ਜਾ ਰਹੀ ਹੈ। ਤੇ ਮੈਨੂੰ ਪਤਾ, ਮੈਂ ਤਾਂ ਪਿਛਲੇ ਦਸਾਂ ਪੰਦਰਾਂ ਸਾਲਾਂ ਤੋਂ ਹਥਿਆਰ ਰੱਖ ਦਿੱਤੇ ਹੋਏ ਸੀ ਵੀ ਹੁਣ ਗੱਲ ਨਹੀਂ ਬਣਨੀ। ਦਸਾਂ ਪੰਦਰਾਂ ਸਾਲਾਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਮੌਕਾ ਦਿੱਤਾ ਤੇ ਸਰਦਾਰ ਰਵਿੰਦਰ ਸਿੰਘ ਜੀ, ਮੈਂ ਜਿਹਨੂੰ ਵੀ ਕਿਹਾ ਇੱਕ ਬੰਦੇ ਨੇ ਵੀ ਮੈਨੂੰ ਨਾ ਨਹੀਂ ਕੀਤੀ। ਨਹੀਂ ਤਾਂ ਮੈਂ ਜਦੋਂ ਅੱਗੇ ਇਕੱਠ ਕਰਦਾ ਹੁੰਦਾ ਸੀ ਨਾ, ਕੋਈ ਕਹਿੰਦੇ ਹੁੰਦੇ ਸੀ ਮੇਰੀ ਕੁੜਮਣੀ ਬਿਮਾਰ ਆ, ਅੱਜ ਮੇਰੀ ਤਰੀਕ ਆ, ਅੱਜ ਸਾਡੇ ਪ੍ਰਾਹੁਣਾ ਆਉਣਾ। ਐਰਕਾ ਕਿਸੇ ਨੇ ਕੱਖ ਨਹੀਂ ਕਿਹਾ। ਕਹਿੰਦੇ ਜਥੇਦਾਰ ਜੀ, ਤੁਸੀਂ ਬੜੀ ਦੇਰ ਬਾਅਦ ਆਵਾਜ਼ ਮਾਰੀ ਆ ਤੇ ਕਾਜ਼ ਬਹੁਤ ਵਧੀਆ ਹੈ। ਸਰਕਾਰਾਂ ਬਣਨ ਜਾਂ ਨਾ ਬਣਨ, ਇਹ ਬਣਦੀਆਂ ਵੀ ਰਹਿੰਦੀਆਂ, ਟੁੱਟਦੀਆਂ ਵੀ ਰਹਿੰਦੀਆਂ। ਅਕਾਲੀ ਦਲ ਥੱਲੇ ਵੀ ਜਾਂਦਾ, ਉੱਪਰ ਵੀ ਜਾਂਦਾ, ਪਰ ਕੌਮ ਨੂੰ ਅਸੀਂ ਥੱਲੇ ਨਹੀਂ ਜਾਣ ਦੇਣਾ। ਇਹ ਸਾਰੇ ਬੰਦਿਆਂ ਨੇ ਫੈਸਲਾ ਕੀਤਾ। ਸੋ ਬਾਕੀ ਗੱਲਾਂ ਬਾਅਦ ਚ ਤੁਹਾਡੇ ਨਾਲ ਕਰਾਂਗੇ। ਮੇਰੇ ਵੀਰ ਕਹਿੰਦੇ ਆ, ਭਰਾ ਸਾਡੇ ਇਹ ਆਲੀ ਸਾਹਿਬ, ਪਹਿਲੀ ਵਾਰੀ ਅਸੀਂ ਦਰਸ਼ਨ ਕਰ ਰਹੇ ਹਾਂ ਆਪਣੇ ਹਲਕੇ 'ਚ, ਜ਼ਿਲ੍ਹੇ 'ਚ। ਵਡਾਲਾ ਸਾਹਿਬ, ਸਰਦਾਰ ਕੁਲਦੀਪ ਸਿੰਘ ਵਡਾਲਾ ਤੇ ਮੈਂ ਇਕੱਠੇ ਜੇਲ੍ਹ 'ਚ ਰਹੇ ਆ। ਉਹਨਾਂ ਦਾ ਬੇਟਾ ਹੋਣਹਾਰ ਹੈ ਗੁਰਪ੍ਰਤਾਪ ਸਿੰਘ। ਉਹ ਮੈਤਪੁਰੀ ਸਾਹਿਬ ਮੇਰੇ ਪੁਰਾਣੇ ਸੱਜਣ ਹੈ, ਅਸੀਂ ਇਕੱਠੇ ਧੱਕੇ ਧੁੱਕੇ ਖਾਂਦੇ ਰਹੇ, ਜੇਲ੍ਹਾਂ ਜੁੱਲਾਂ 'ਚ ਜਾਂਦੇ ਰਹੇ ਹਾਂ। bibijagirkaur ਬੜੀ ਦੇਰ ਪਹਿਲਾਂ ਅਸੀਂ ਜੰਮੂ ਕਸ਼ਮੀਰ ਦੀਆਂ ਜੇਲ੍ਹਾਂ 'ਚ ਅਸੀਂ ਇਕੱਠੇ ਰਹੇ। ਤੇ ਰਖੜਾ ਸਾਹਿਬ ਬਹੁਤ ਨਿਹਾਇਤ ਸ਼ਰੀਫ ਹੈ। ਮੈਂ ਇਹਨਾਂ ਦੇ ਨਾਲ ਇੱਕ ਵਾਰੀ ਟੂਰ ਤੇ ਗਿਆ ਸੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਅਸੀਂ ਟੂਰ ਤੇ ਗਏ ਸੀ, ਅਸੀਂ ਬੜੀਆਂ ਰਾਹ 'ਚ ਗੱਲਾਂ ਕੀਤੀਆਂ ਸੀ। ਸਾਰੇ ਬੜੇ ਨੇਕ ਬੰਦੇ ਆ। ਆ ਭਾਈ ਮਨਜੀਤ ਸਿੰਘ ਤਾਂ ਇਹਨਾਂ ਦੀਆਂ ਤੇ ਮੈਂ ਕੀ ਸਿਫਤਾਂ ਕਰਾਂ। ਇਹਨਾਂ ਦੇ ਬਜ਼ੁਰਗਾਂ ਨਾਲ, ਸੰਤ ਬਾਬਾ ਕਰਤਾਰ ਸਿੰਘ ਹੋਰਾਂ ਦੇ ਨਾਲ, ਜਦੋਂ ਸਾਡਾ ਜ਼ਿਲ੍ਹਾ ਬੜੀ ਬਿਪਤਾ 'ਚ ਸੀ, ਨਿਰੰਕਾਰੀ ਕਾਂਡ ਹੋਇਆ ਸੀ, ਉਸ ਵੇਲੇ ਸੰਤ ਕਰਤਾਰ ਸਿੰਘ ਹੋਰਾਂ ਨੇ ਸਾਡਾ ਜ਼ਿਲ੍ਹਾ ਜਗਾਇਆ ਸੀ। ਉਹ ਥਾਂ ਥਾਂ ਕਹਿੰਦੇ ਸੀ, ਸਿਰ ਦਿੱਤਿਆਂ ਬਾਜ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ। ਇਹ ਉਸ ਪਰਿਵਾਰ ਦਾ ਫਰਜ਼ੰਦ ਹੈ, ਭਾਈ ਅਮਰੀਕ ਸਿੰਘ ਅਮਰ ਸ਼ਹੀਦ ਦਾ ਭਾਈ ਹੈ। ਇਹਨਾਂ ਦੀ ਭਤੀਜੀ ਪੰਜ ਮੈਂਬਰੀ ਕਮੇਟੀ ਦੀ ਬੀਬੀ ਸਤਵੰਤ ਕੌਰ ਬਹੁਤ ਪੜ੍ਹੀ ਲਿਖੀ, ਪਤਾ ਨਹੀਂ ਉਹਨਾਂ ਦੀ ਕੀ ਅੱਜ ਮਜਬੂਰੀ, ਉਹ ਆ ਨਹੀਂ ਸਕੇ। ਸੋ ਇਹਨਾਂ ਦਾ ਸਾਰੇ ਵੀਰਾਂ ਦਾ ਮੈਂ ਸਤਿਕਾਰ ਕਰਦਾ ਆ। ਜੇ ਮੈਂ ਨਾਂ ਲੈਣ ਲੱਗਾ ਸ਼ਾਮਪੁਰਾ ਤੋਂ ਲੈ ਕੇ ਤਾਂ ਸਾਰੀ ਟੀਮ, ਇਹ ਤਾਂ ਸਾਰੇ ਮੇਰੇ ਨਾਲ ਸੀਨੀਅਰ ਆ, ਇਹਨਾਂ ਨੂੰ ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ। ਹੁਣ ਮੈਂ ਸਭ ਤੋਂ ਪਹਿਲਾਂ ਆਪਣੇ ਛੋਟੇ ਵੀਰ ਨੂੰ ਮਾਸਟਰ ਬਲਦੇਵ ਸਿੰਘ ਹੋਰੀ, ਇਹ ਵੇਖ ਲਿਆ ਜੀ ਤੁਸੀਂ ਵੀਹ ਗੱਡੀਆਂ ਲੈ ਕੇ ਆਏ, ਸੌ ਬੰਦਾ, ਇਹ ਸੌ ਬੰਦਾ ਲੈ ਕੇ ਆਏ ਆ ਜੀ। ਹਾਲੀ ਬੜੀ ਜਨਤਾ ਰਾਹ 'ਚ ਫਸੀ ਆਉਣੀ ਹੈ। ਸੋ ਮੈਂ ਆਪਣੇ ਛੋਟੇ ਵੀਰ ਨੂੰ ਭਾਈ ਮਨਜੀਤ ਸਿੰਘ ਨੂੰ ਬੇਨਤੀ ਕਰਦਾ ਵੀ ਉਹ ਆਣ ਕੇ ਬੋਲਣ। ਬੰਦੇ ਬਾਹਰੋਂ ਆਏ ਵੀਰ ਸਾਰੇ ਬੁਲਾਉਣੇ ਆ ਤੇ ਮੈਨੂੰ ਕਹਿਣ ਦੀ ਲੋੜ ਨਾ ਪਏ, ਸਾਰੇ ਹਾਜ਼ਰੀ ਲਵਾਓ, ਫਿਰ ਤੁਹਾਨੂੰ ਸਿਆਲ 'ਚ ਇਕੱਠ ਕਰਕੇ ਦੇਵਾਂਗੇ, ਜਿੰਨਾ ਮਰਜ਼ੀ ਖੁੱਲ੍ਹਾ ਬੋਲਿਓ। ਸੋ ਮੈਂ ਬੇਨਤੀ ਕਰਨਾ ਭੁੱਲ ਗਿਆ ਸੀ, ਮੇਰੇ ਵੀਰ ਕਹਿੰਦੇ ਸੀ ਵੀ ਲੋਕ ਉੱਠ ਜਾਣਗੇ, ਲੇਟ ਹੋ ਗਏ ਆ, ਛੇਤੀ ਬੁਲਾ ਦਿਓ। ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਮੇਰਾ ਲੋਕਾਂ ਨਾਲ ਪਿਆਰ ਇਸ ਤਰ੍ਹਾਂ ਦਾ ਹੈ ਵੀ ਮੈਂ ਪੰਜਾਹ ਸਾਲਾਂ 'ਚ ਕਿਸੇ ਦੀਆਂ ਜੇਬਾਂ ਨਹੀਂ ਫੋਲੀਆਂ, ਕੋਈ ਜਾਇਦਾਦ ਨਹੀਂ ਬਣਾਈ।
ਲੋਕਾਂ ਦੇ ਵਿੱਚ ਚੌਵੀ ਘੰਟੇ ਰਹਿਣਾ। ਜੇ ਇੱਕ ਬੰਦਾ ਵੀ ਪੰਡਾਲ ਚੋਂ ਉੱਠ ਕੇ ਗਿਆ, ਮੈਂ ਸਿਆਸਤ ਛੱਡ ਦੇਵਾਂਗਾ। ਮੇਰਾ ਇਹਨਾਂ ਲੋਕਾਂ ਨਾਲ ਪ੍ਰੇਮ ਹੈ। ਇਹ ਕੋਈ ਕਿਰਾਏ ਦੇ ਬੰਦੇ ਨਹੀਂ, ਇਹ ਪਰਖੇ ਹੋਏ ਲੋਕ ਨੇ। ਇਸ ਕਰਕੇ ਜਦੋਂ ਅਸੀਂ ਕਹਾਂਗੇ ਬਲਵਿੰਦਰ ਸਿੰਘ ਹੋਣੀ, ਉਦੋਂ ਹੀ ਜਾਣਗੇ ਸਾਰੇ।